ਇਹ ਕੌਂਸਲਰ ਸਾਹਿਬਾਨ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤਾ, ਤੁਹਾਡੇ ਆਸ਼ੀਰਵਾਦ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਬੇਲਗਾਮ ਤੇ ਭੂਤਰੀ ਹੋਈ ਅਫਸਰਸ਼ਾਹੀ ਨੂੰ ਨਕੇਲ ਪਾ ਕੇ, ਮੈਂ ਸਾਰਿਆਂ ਲਈ ਨਹੀਂ ਵਰਤ ਰਿਹਾ ਇਹ ਸ਼ਬਦ, ਵਿੱਚ ਚੰਗੇ ਵੀ ਅਫੀਸਰ ਸਾਹਿਬਾਨ ਹੈਗੇ ਆ, ਪਰ ਜਿਹੜੇ ਭੂਤਰੇ ਤੇ ਬੇਈਮਾਨ ਆ, ਉਹਨਾਂ ਨੂੰ ਸਿੱਧਿਆਂ ਕਰਨ ਵਾਸਤੇ ਇਹ ਕੌਂਸਲਰ ਸਾਥੀ ਜਿੱਤਣ ਤੋਂ ਬਾਅਦ ਆਪਣੀ ਭੂਮਿਕਾ, ਆਪਣੀ ਡਿਊਟੀ ਬਾਖੂਬੀ ਨਿਭਾਉਣ। ਮੈਂ ਇਹ ਵੀ ਮੰਨਦਾ ਕਿ ਕਰਪਸ਼ਨ ਫ੍ਰੀ ਕਿਸੇ ਪਾਰਟੀ ਦੀ ਗਵਰਨਮੈਂਟ ਦੇ ਵਿੱਚ ਇਨਵਾਇਰਨਮੈਂਟ ਨਹੀਂ ਹੋਇਆ। ਜਿਹੜਾ ਕੰਮ 5000 ਰੁਪਏ ਰਿਸ਼ਵਤ ਨਾਲ ਹੁੰਦਾ ਸੀ, ਅੱਜ ਉਹ 50,000 ਨਾਲ ਵੀ। ਕਿ ਅਸੀਂ ਤੁਹਾਨੂੰ ਉਹ ਇਨਵਾਇਰਨਮੈਂਟ ਜਿਹੜਾ ਇਹ ਸਾਰੀ ਟੀਮ ਇਨਵਾਇਰਨਮੈਂਟ ਉਸਾਰਨ ਦੇ ਵਿੱਚ ਆਪਣੀ ਭੂਮਿਕਾ ਪਿਛੋਕੜ ਸਮੇਂ 'ਚ ਨਿਭਾਉਂਦੀ ਰਹੀ ਹੈ, ਤੇ ਅੱਜ ਅਸੀਂ ਫੇਰ ਲੁਧਿਆਣਾ ਵਾਸੀਆਂ ਨਾਲ ਯਾਦ ਕਰਦੇ ਹਾਂ, ਤੁਸੀਂ ਚਿੰਤਾ ਨਾ ਕਰੋ, ਕੋਈ ਅਫਸਰ ਚੂੰ ਵੀ ਕਰਕੇ ਦਿਖਾ ਜੇ ਤੁਹਾਡੇ ਸਾਹਮਣੇ।
ਸਰ, ਭਾਜਪਾ ਦੇ ਵਿੱਚ ਟਿਕਟਾਂ ਵੰਡਣ ਤੋਂ ਬਾਅਦ ਕਾਫੀ ਜ਼ਿਆਦਾ ਬਗਾਵਤ ਲੋਕਲ ਲੈਵਲ ਤੇ ਦੇਖਣ ਨੂੰ ਮਿਲ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਵਿੱਚ ਚਾਰ ਉਹ ਵਿਧਾਇਕ ਨੇ ਜਿਨ੍ਹਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਟਿਕਟਾਂ ਜਿਹੜੀਆਂ ਨੇ ਦਿੱਤੀਆਂ ਨੇ।
ਸੋ ਛੋਟੇ ਵੀਰ, ਤੁਹਾਡੀ ਗੱਲ ਬੜੀ ਵਾਜਬ ਹੈ, ਪਰ ਇਹ ਸਵਾਲ ਜੇ ਤੁਸੀਂ ਭਾਜਪਾ ਵਾਲੇ ਜਾਂ ਝਾੜੂ ਵਾਲੇ ਦੋਸਤਾਂ ਨੂੰ ਪੁੱਛੋ, ਲਗਾਤਾਰ ਪਿਛਲੇ 2013 ਤੋਂ ਲੈ ਕੇ ਮੈਂ ਇਸ ਗੱਲ ਦਾ ਗਵਾਹ ਆ, ਉਹਨਾਂ ਨੂੰ ਦਰਕਨਾਰ ਕਰਕੇ ਤੁਸੀਂ ਆਪਣੀਆਂ ਘਰਵਾਲੀਆਂ, ਆਪਣੇ ਪੁੱਤਾਂ ਤੇ ਆਪਣੇ ਭਰਾਵਾਂ ਨੂੰ ਟਿਕਟਾਂ ਦੇ ਦਿਓ, ਇਹ ਵੋਟਰ ਕਦੇ ਸਹਾਰਦਾ ਨਹੀਂ। ਮੇਅਰ ਕਾਂਗਰਸ ਪਾਰਟੀ ਦਾ ਬਣਾਵਾਂਗੇ, ਅਸੀਂ ਅਹਿਦ ਕਰਦੇ ਹਾਂ ਸਾਰੇ ਜਣੇ। ਮੈਂ ਬੜੀ ਸੂਝਵਾਨਤਾ ਦੇ ਨਾਲ, ਸ਼ਾਲੀਨਤਾ ਦੇ ਨਾਲ ਡਿਜ਼ਰਵਿੰਗ ਕੈਂਡੀਡੇਟਸ ਨੂੰ ਟਿਕਟਾਂ, no any pick and choose, no any ਪੁੱਤ ਭਤੀਜਾ, ਉਹਨਾਂ ਲੋਕਾਂ ਨੂੰ ਜਿਹੜੇ ਪਾਰਟੀ ਦੇ ਡਿਸਪਲਿਨ 'ਤੇ ਰਹਿ ਕੇ ਸਮਰੱਥਾ ਰੱਖਦੇ ਆ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰਨ ਦੀ, ਸੋ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ। And we all are unite. ਅਸੀਂ ਜਦੋਂ ਲੜਾਈ ਲੱਗਦੀ ਆ ਤੇ ਫਿਰ ਸਾਰੇ ਗੁੱਸੇ ਗਿਲੇ ਭੁੱਲ ਕੇ ਯੂਨਾਈਟ ਹੋ ਕੇ ਉਹ ਲੜਾਈ। ਸੋ ਅਸੀਂ NagarNigam ਦੀ ਲੜਾਈ ਲੁਧਿਆਣਾ ਸ਼ਹਿਰ ਦੀ ਬਿਹਤਰੀ ਵਾਸਤੇ, ਕਰਪਸ਼ਨ ਫ੍ਰੀ ਇਨਵਾਇਰਨਮੈਂਟ ਵਾਸਤੇ, ਲੁਧਿਆਣਾ ਦੀ ਡਿਵੈਲਪਮੈਂਟ ਵਾਸਤੇ ਤੇ ਕਿਸੇ ਬਸ਼ਰ ਨੂੰ NagarNigam ਦੇ ਕਿਸੇ ਅਧਿਕਾਰੀ ਤੋਂ ਕੋਈ ਤੰਗੀ ਨਾ ਆਵੇ, ਇਸ ਵਿਸ਼ੇ ਦੇ ਉੱਤੇ ਇਹ ਇਲੈਕਸ਼ਨ ਲੋਕਾਂ ਦੀ ਸਰਦਲ ਤੇ ਲੋਕਾਂ ਦੇ ਦਰਵਾਜ਼ੇ ਤੇ ਜਾ ਕੇ ਅਸੀਂ ਇਹ ਪ੍ਰੋਮਿਸ ਕਰਕੇ ਇਲੈਕਸ਼ਨ ਬਾਬੇ ਦੀ ਕਿਰਪਾ ਨਾਲ ਜਿੱਤ ਕੇ NagarNigam ਲੁਧਿਆਣਾ ਦੇ ਵਿੱਚ ਮੇਅਰ ਕਾਂਗਰਸ ਪਾਰਟੀ ਦਾ ਬਣਾਵਾਂਗੇ, ਅਸੀਂ ਅਹਿਦ ਕਰਦੇ ਹਾਂ ਸਾਰੇ ਜਣੇ। ਮੈਂ ਫੇਰ ਕਾਂਗਰਸ ਦੀ ਲੀਡਰਸ਼ਿਪ ਦਾ, ਕਾਂਗਰਸ ਦੇ ਸਤਿਕਾਰਯੋਗ ਸਾਰੇ ਵਰਕਰਸ ਦਾ, ਜਿਨ੍ਹਾਂ ਨੇ ਬੜਾ ਸਪੋਰਟ ਕੀਤਾ, ਬੜਾ ਤਹੱਲਮ ਰੱਖਿਆ, ਬੜਾ ਪੇਸ਼ੈਂਸ ਔਰ ਬੜੀ ਫਰਾਖ ਦਿਲੀ ਦਿਖਾਈ, ਜਿਹਨੂੰ ਮਿਲ ਗਈ, ਬਾਕੀ ਸਾਰੇ ਦੋਸਤ ਉਹਦੇ ਨਾਲ ਚਲੇ ਗਏ। ਟਿਕਟ ਇੱਕ ਨੂੰ ਮਿਲਣੀ ਆ, ਇੱਕ ਵਾਰਡ ਦੇ ਵਿੱਚ ਹੋ ਸਕਦਾ ਚਾਰ ਦਾਅਵੇਦਾਰ ਹੋਣ, ਪੰਜ ਹੋਣ, ਸੱਤ ਹੋਣ, ਪਰ ਸਾਰਿਆਂ ਨੇ ਫਰਾਖਦਿਲੀ ਦਿਖਾਈ ਵੀ ਜਿਹਨੂੰ ਪਾਰਟੀ ਨੇ ਆਪਣੇ ਪੈਰਾਮੀਟਰ, ਆਪਣੀਆਂ ਰਿਪੋਰਟਾਂ ਦੇ ਆਧਾਰ ਤੇ ਟਿਕਟ ਦੇ ਦਿੱਤਾ, ਅਸੀਂ ਸਾਰੇ ਉਮੀਦਵਾਰ ਬਣ ਗਏ। ਤੇ ਇਸ ਗੱਲ ਦੀ ਵੱਡੀ ਖੁਸ਼ੀ ਆ। ਲੁਧਿਆਣੇ ਦੇ ਅੰਦਰ ਪਿਛਲੇ ਤਕਰੀਬਨ 3 ਸਾਲਾਂ ਤੋਂ ਨਾ ਬੜੀ ਹਨੇਰਗਰਦੀ ਦਾ ਮਾਹੌਲ ਪੈਦਾ ਹੋਇਆ ਹੈ, ਤਾਂ ਸਾਰੇ ਪੰਜਾਬ 'ਚ ਆ, ਪਰ ਮੈਂ ਕਿਉਂਕਿ NagarNigam ਦੀ ਚੋਣ ਹੈ ਤਾਂ ਮੈਂ ਸੀਮਤ ਰਹੂੰਗਾ ਲੁਧਿਆਣੇ ਤੱਕ। ਐਸਾ ਮਾਹੌਲ ਸਿਰਜਿਆ ਗਿਆ, ਉਹ ਕੰਮ ਜਿਹੜਾ ਉਦਾਹਰਨ ਦੇ ਤੌਰ ਤੇ ਕਹਿ ਲਈਏ ਕੋਈ 5000 ਰੁਪਇਆ, ਮੈਂ ਇਹ ਵੀ ਮੰਨਦਾ ਕਿ ਕਰਪਸ਼ਨ ਫ੍ਰੀ ਕਿਸੇ ਪਾਰਟੀ ਦੀ ਗਵਰਨਮੈਂਟ ਦੇ ਵਿੱਚ ਇਨਵਾਇਰਨਮੈਂਟ ਨਹੀਂ ਹੋਇਆ। ਜਿਹੜਾ ਕੰਮ 5000 ਰੁਪਇਆ ਰਿਸ਼ਵਤ ਨਾਲ ਹੁੰਦਾ ਸੀ, ਅੱਜ ਉਹ 50,000 ਨਾਲ ਵੀ ਰਿਸ਼ਵਤਖੋਰੀ ਕਿੰਨੇ 100% ਇਜ਼ਾਫਾ ਹੋਇਆ। ਲੋਕ ਆਪਣੇ ਆਪ ਨੂੰ ਲਵਾਰਸ ਫੀਲ ਕਰ ਰਹੇ ਆ। ਉਹਨਾਂ ਲੋਕਾਂ ਨੂੰ ਜਿਨ੍ਹਾਂ ਵੱਡੀਆਂ ਜ਼ਿੰਮੇਵਾਰੀਆਂ ਵੋਟਰ ਨੇ ਦਿੱਤੀਆਂ, ਇੱਕ ਇਤਿਹਾਸਕ ਮੈਂਡੇਟ ਦੇ ਦਿੱਤਾ, ਪਰ ਉਹ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਵਿਫਲ ਹੋ ਗਏ, ਆਪਣੀ ਡਿਊਟੀ ਨਿਭਾਉਣ ਦੇ ਵਿੱਚ ਅਸਫਲ ਹੋ ਗਏ। ਇੱਥੋਂ ਤੱਕ ਚਾਹੇ ਉਹ ਆਮ ਨਾਗਰਿਕ ਆ, ਚਾਹੇ ਉਹ ਕੋਈ ਦੁਕਾਨਦਾਰ ਆ ਤੇ ਚਾਹੇ ਕੋਈ ਕਾਰਖਾਨੇਦਾਰ ਆ, ਸਾਰੇ ਲੋਕ ਆਪਣੇ ਆਪ ਨੂੰ ਇਸ ਕਰਪਸ਼ਨ ਦੀ ਚੱਕੀ ਦੇ ਵਿੱਚ ਪਿਸਦਾ ਹੋਇਆ ਬੇਬਸ ਮਹਿਸੂਸ ਕਰ ਰਿਹਾ। ਸੋ ਅਸੀਂ ਇਹ ਗੱਲ ਤੁਹਾਡੇ ਜਰੀਏ ਲੁਧਿਆਣਾ ਦੇ ਵੋਟਰ ਦੇ ਨਾਲ ਇੱਕ ਵਾਅਦੇ ਦੇ ਰੂਪ ਦੇ ਵਿੱਚ ਕਿ ਅਸੀਂ ਤੁਹਾਨੂੰ ਉਹ ਐਨਵਾਇਰਮੈਂਟ ਜਿਹੜਾ ਸਾਰੀ ਟੀਮ ਐਨਵਾਇਰਮੈਂਟ ਉਸਾਰਨ ਦੇ ਵਿੱਚ ਆਪਣੀ ਭੂਮਿਕਾ ਪਿਛੋਕੜ ਸਮੇਂ 'ਚ ਨਿਭਾਉਂਦੀ ਰਹੀ ਹੈ, ਤੇ ਅੱਜ ਅਸੀਂ ਫੇਰ ਲੁਧਿਆਣਾ ਵਾਸੀਆਂ ਨਾਲ ਯਾਦ ਕਰਦੇ ਹਾਂ, ਤੁਸੀਂ ਚਿੰਤਾ ਨਾ ਕਰੋ, ਕੋਈ ਅਫਸਰ ਚੂੰ ਵੀ ਕਰਕੇ ਦਿਖਾ ਜੇ ਤੁਹਾਡੇ ਸਾਹਮਣੇ। ਇਹ ਕੌਂਸਲਰ ਸਾਹਿਬਾਨ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤਾ, ਤੁਹਾਡੇ ਆਸ਼ੀਰਵਾਦ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਬੇਲਗਾਮ ਤੇ ਭੂਤਰੀ ਹੋਈ ਅਫਸਰਸ਼ਾਹੀ ਨੂੰ ਨਕੇਲ ਪਾ ਕੇ, ਮੈਂ ਸਾਰਿਆਂ ਲਈ ਨਹੀਂ ਵਰਤ ਰਿਹਾ ਇਹ ਸ਼ਬਦ, ਵੀ ਚੰਗੇ ਵੀ ਅਫੀਸਰ ਸਾਹਿਬਾਨ ਹੈਗੇ ਆ, ਪਰ ਜਿਹੜੇ ਭੂਤਰੇ ਤੇ ਬੇਈਮਾਨ ਆ ਉਹਨਾਂ ਨੂੰ ਸਿੱਧਿਆਂ ਕਰਨ ਵਾਸਤੇ ਇਹ ਕੌਂਸਲਰ ਸਾਥੀ ਜਿੱਤਣ ਤੋਂ ਬਾਅਦ ਆਪਣੀ ਭੂਮਿਕਾ, ਆਪਣੀ ਡਿਊਟੀ ਬਾਖੂਬੀ ਨਿਭਾਉਣਗੇ।
ਸਰ, ਭਾਜਪਾ ਦੇ ਵਿੱਚ ਟਿਕਟਾਂ ਵੰਡਣ ਤੋਂ ਬਾਅਦ ਕਾਫੀ ਜ਼ਿਆਦਾ ਬਗਾਵਤ ਲੋਕਲ ਲੈਵਲ ਤੇ ਦੇਖਣ ਨੂੰ ਮਿਲ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਵੀ ਚਾਰ ਉਹ ਵਿਧਾਇਕ ਨੇ ਜਿਨ੍ਹਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਟਿਕਟਾਂ ਜਿਹੜੀਆਂ ਨੇ ਦਿੱਤੀਆਂ ਨੇ।
ਸੋ ਛੋਟੇ ਵੀਰ, ਤੁਹਾਡੀ ਗੱਲ ਬੜੀ ਵਾਜਬ ਹੈ, ਪਰ ਇਹ ਸਵਾਲ ਜੇ ਤੁਸੀਂ ਭਾਜਪਾ ਵਾਲੇ ਜਾਂ ਝਾੜੂ ਵਾਲੇ ਦੋਸਤਾਂ ਨੂੰ ਪੁੱਛੋ ਤਾਂ ਜ਼ਿਆਦਾ ਵਧੀਆ ਹੋਊਗਾ। ਭਾਈ ਭਤੀਜਾਵਾਦ ਉਹ ਪਾਰਟੀ ਜਿਹੜੀ ਆਈ ਸਿਰਫ ਤੇ ਸਿਰਫ ਬਦਲਾਵ ਦਾ ਨਾਮ ਲੈ ਕੇ ਸੀਗੀ ਕਿ ਬਦਲਾਵ, ਹਮ ਰਾਜਨੀਤੀ ਕਰਨੇ ਨਹੀਂ, ਹਮ ਰਾਜਨੀਤੀ ਬਦਲਨੇ ਆਏ ਹੈਂ।
ਇਹ ਬਦਲਾਵ ਹੈਗਾ। ਉਹ ਯਾਰ ਮਰ ਗਏ ਵਰਕਰ ਤੁਹਾਡੇ, ਵਲੰਟੀਅਰ ਵਰਕਰ ਨਾ ਕਹਾਂ, ਨਵਾਂ ਸ਼ਬਦ ਸੀਗਾ ਵਲੰਟੀਅਰ, ਉਹ ਮਰ ਗਏ ਤੁਹਾਡੇ ਵਲੰਟੀਅਰ ਵਿਚਾਰੇ, ਉਹਨਾਂ ਦੇ ਕੱਛੇ ਘਸ ਗਏ ਕੰਮ ਕਰਦਿਆਂ ਦੇ। ਤੇ ਅੱਜ ਤੁਸੀਂ ਉਹ ਘਰਾਂ 'ਚ ਬਿਠਾ ਕੇ ਆਪਣੇ ਪੁੱਤ ਭਤੀਜਿਆਂ ਨੂੰ, ਵੋਟਰ ਆਪਣਾ ਫੈਸਲਾ ਸੂਈ ਦੇ ਨੱਕੇ 'ਚ ਨਹੀਂ ਲੰਘਾ ਕੇ ਦਿੰਦਾ। ਤੇ ਵੋਟਰ ਦੱਸੂਗਾ 21 ਤਰੀਕ ਨੂੰ ਕਿ ਪੁੱਤ ਭਤੀਜਾਵਾਦ ਵਾਲਿਆਂ ਦਾ ਹਾਲ ਤੇ ਹਸ਼ਰ ਕੀ ਹੁੰਦਾ। ਰਹਿ ਗਈ ਗੱਲ ਬੀਜੇਪੀ ਦੀ, ਸੋ ਬੀਜੇਪੀ ਵਾਲੇ ਉੱਚੀਆਂ ਵੱਡੀਆਂ ਗੱਲਾਂ ਜ਼ਰੂਰ ਪੰਜਾਬ ਦੇ ਵਿੱਚ ਕਰਨਗੇ, ਪਰ ਇੱਥੇ ਉਹਨਾਂ ਦੀ ਦਾਲ ਗਲਣੀ ਨਹੀਂ। ਤੇ ਪਿਛੋਕੜ 'ਚ ਹੋਈਆਂ ਸਾਰੀਆਂ ਇਲੈਕਸ਼ਨਾਂ ਨੇ ਸਿੱਧ ਕਰ ਦਿੱਤਾ ਤੇ NagarNigam ਵੀ ਸਿੱਧ ਕਰ ਦਿੱਤਾ।
ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਕਾਂਗਰਸ ਦਾ?
ਬੈਂਸ ਸਾਹਿਬ,
ਇਹ ਆਉਣ ਵਾਲਾ ਜਿਹੜਾ 2-4 ਦਿਨ ਜਦੋਂ ਚੋਣ ਅਖਾੜਾ ਭਖੂਗਾ, ਤੁਹਾਨੂੰ ਪਤਾ ਲੱਗ ਜਾਊਗਾ। ਪਰ ਮੈਨੂੰ ਆ ਮਹਿਸੂਸ ਹੁੰਦਾ ਕਿ ਅਸੀਂ ਲਾਮਿਸਾਲ ਜਿੱਤ ਪ੍ਰਾਪਤ ਕਰਕੇ NagarNigam ਦੇ ਅੰਦਰ ਕਾਂਗਰਸ ਪਾਰਟੀ ਦਾ ਪਰਚਮ ਬੁਲੰਦ ਕਰਾਂਗੇ।
ਬੈਂਸ ਸਾਹਿਬ, ਤੁਹਾਡੇ ਦੋ ਜਿਹੜੇ ਵਿਧਾਨ ਸਭਾ ਹਲਕੇ ਹੈਗੇ ਨੇ, ਉੱਥੇ ਤੁਹਾਡੇ ਵੀ ਕਈ ਕੌਂਸਲਰ ਜਿਹੜੇ ਜਿੱਤੇ ਸੀ, ਤੇ ਉੱਥੇ ਫਿਰ ਕਿੱਦਾਂ ਸਮਝੌਤਾ ਕੀਤਾ ਗਿਆ ਹੈ ਜਾਂ ਕਾਂਗਰਸ ਦੇ ਜਿਹੜੇ ਉਮੀਦਵਾਰ ਉਹ
ਤੁਸੀਂ ਮੇਰਾ ਖਿਆਲ ਹਜੇ ਲਿਸਟ ਦੇਖੀ ਨਹੀਂ। ਲਿਸਟ ਦੇ ਵਿੱਚ ਡਿਜ਼ਰਵਿੰਗ ਨੂੰ ਟਿਕਟ ਦਿੱਤੀ ਹੈ, ਨੋ ਬੈਂਸ, ਨੋ ਐਨੀ ਅਦਰ, ਜਿਹੜਾ ਜਿੱਤਣ ਦੀ ਸਮਰੱਥਾ ਰੱਖਦਾ ਨਾ, ਪਾਰਟੀ ਦਾ ਲਾਇਲ ਬਣ ਕੇ ਲੋਕਾਂ ਦੀ ਸੇਵਾ ਕਰਨ ਦੀ ਜੁਰਤ ਤੇ ਦਮ ਭਰਦਾ, ਉਸ ਦੋਸਤ ਨੂੰ ਟਿਕਟ ਦਿੱਤਾ ਗਿਆ। ਕਿਸੇ ਦੇ ਨਾਮ ਤੇ ਟਿਕਟ ਹੈ ਹੀ ਨਹੀਂ, ਨਾ ਬੈਂਸ ਦੇ ਨਾਮ ਤੇ, ਨਾ ਕਿਸੇ ਹੋਰ ਦੇ ਨਾਮ ਤੇ।
ਬੈਂਸ ਸਾਹਿਬ, ਕਿਹੜੇ ਮੁੱਦਿਆਂ ਨੂੰ ਲੈ ਕੇ ਚੁਣਾਵ ਲੜੋਗੇ? ਕਿਉਂਕਿ 92 ਸੀਟਾਂ ਤੋਂ 3 ਸੀਟਾਂ ਹੋਰ ਆਮ ਆਦਮੀ ਪਾਰਟੀ ਨੇ ਜੁਆਇਨ ਕੀਤੀ ਹੈਗੀ ਹੈ। ਉਹ ਕਹਿ ਰਹੇ ਕਿ ਅਸੀਂ ਕੰਮ ਕਰ ਰਹੇ ਹਾਂ, ਬਿਜਲੀ ਫ੍ਰੀ ਦਿੱਤੀ ਆ, ਮੁਹੱਲਾ ਕਲੀਨਿਕ ਦਿੱਤੇ, ਜਿਸ ਕਰਕੇ ਲੋਕ ਸਾਨੂੰ ਵੋਟਾਂ ਪਾ ਰਹੇ ਨੇ। ਕਾਂਗਰਸ ਤੋਂ ਕਿਹੜਾ ਮੁੱਦਾ ਜਿਹਦੇ?
ਮੁਹੱਲਾ ਕਲੀਨਿਕ ਦੇ ਤਾਂ ਸ਼ਾਇਦ ਤੁਸੀਂ ਵੀ ਗਵਾਹ ਹੋਵੋਗੇ, ਉੱਥੇ ਹਾਲ ਤੇ ਹਸ਼ਰ ਕੀ ਹੈ। ਬਿਜਲੀ ਵਾਲੇ ਬਿੱਲਾਂ ਦਾ ਲੋਕ ਬਿੱਲ ਚੱਕੀ ਫਿਰਦੇ ਆ, ਚੋਰ ਮੋਰੀ ਰਾਹੀਂ ਭੜਾਂਗਾ ਲਾਉਣ ਦਾ ਯਤਨ ਕੀਤਾ ਜਾ ਰਿਹਾ। ਰਹਿ ਗਈ ਗੱਲ 1000 ਰੁਪਈਆ ਹਰ ਲੇਡੀਜ਼ ਨੂੰ ਦੇਣ ਦਾ, ਉਹ ਕਿੱਥੇ ਰਹਿ ਗਈ? ਇਹ ਸਰਕਾਰ, ਇਹ ਪਾਰਟੀ ਸਿਰਫ ਤੇ ਸਿਰਫ ਛਲੇਡਾ ਸ਼ਬਦ ਸੁਣਿਆ ਤੁਸੀਂ, ਇਹ ਸਲੇਡਿਆਂ ਦੀ ਪਾਰਟੀ ਆ। ਸਲੇਡੇ ਵਾਲੀਆਂ ਗੱਲਾਂ ਕਰਕੇ ਲੋਕਾਂ ਨੂੰ ਕਾਂਟ ਕੀ ਹਾਂਡੀ ਦੋਸਤ ਇੱਕ ਵਾਰ ਚੜ੍ਹਦੀ ਆ, ਬਾਰ-ਬਾਰ ਨਹੀਂ ਚੜ੍ਹ ਹਟੀ ਆ। ਬਾਈ ਇਲੈਕਸ਼ਨ ਕੋਈ ਇਲੈਕਸ਼ਨ ਨਹੀਂ ਹੁੰਦਾ, ਸਰਕਾਰ ਬਨਾਮ ਆਮ ਆਦਮੀ ਬਣ ਜਾਂਦਾ ਵਾ, ਆਮ ਪਾਰਟੀ ਸਰਕਾਰ ਬਨਾਮ। ਜਿਹਦੀ ਸਰਕਾਰ ਹੈਗੀ ਆ ਤੇ ਉਹ ਸੋਚਦਾ ਵੀ ਭਾਈ ਮੇਰੀ ਸਾਰੀ ਸਰਕਾਰ ਸਣੇ ਪੁਲਿਸ ਸਣੇ ਸਾਰੇ ਅਫਸਰ ਮੇਰੇ ਦਿੱਤੇ ਹੋਏ, ਮੇਰੀ ਸਰਕਾਰ ਵੱਲੋਂ ਦਿੱਤੇ ਹੋਏ ਉਮੀਦਵਾਰ ਦੀ ਮਦਦ ਹੋ, ਇਹੀ ਕੁਝ ਹੀ ਹੋਇਆ। ਤੇ ਜਿਹੜਾ ਬਾਈ ਇਲੈਕਸ਼ਨ ਦਾ ਤੁਸੀਂ ਸਵਾਲ ਕਰਦੇ ਹੋ, ਇਹ ਕੋਈ ਇਹਦੇ ਤੇ ਨਹੀਂ ਢੁਕਦਾ। NagarNigam ਲੁਧਿਆਣਾ ਦੀ ਗੱਲ ਕਰਾਂ ਤੇ ਅਸੀਂ ਲੁਧਿਆਣਾ ਸ਼ਹਿਰ ਦੀ ਤਰੱਕੀ, ਡਿਵੈਲਪਮੈਂਟ, ਕਰਪਸ਼ਨ ਫ੍ਰੀ এনवायरमेंट, ਹਰ ਬੰਦਾ ਆਪਣੇ ਆਪ ਨੂੰ ਪ੍ਰਾਊਡ ਫੀਲ ਕਰੂਗਾ ਕਿ ਵਾਹ, ਇਹ ਯੋਧੇ ਆਏ ਆ ਸਾਡੀ ਰਖਵਾਲੀ ਵਾਸਤੇ। ਕਾਂਗਰਸ ਪਾਰਟੀ ਦੇ ਜਿਹੜੇ ਕੌਂਸਲਰ ਬਣ ਕੇ ਜਾਣਗੇ, ਇਸ ਰੂਪ ਦੇ ਵਿੱਚ ਉਹ ਲੋਕਾਂ ਦੀ ਸੇਵਾ ਕਰਨਗੇ।
ਬੈਂਸ ਸਾਹਿਬ, ਅੱਜ ਸਵੇਰੇ ਗੁਰਪ੍ਰੀਤ ਗੋਗੀ ਆਪਣੀ ਵਾਈਫ ਦਾ ਨੋਮੀਨੇਸ਼ਨ ਭਰਨ ਵਾਸਤੇ ਆਏ ਸੀ ਔਰ ਹੁਣ ਕੁਲਵੰਤ ਸਿੱਧੂ ਜਿਹੜੇ ਨੇ ਆਪਣੇ ਬੇਟੇ ਦਾ ਕਿ ਹਾਂ।
हम राजनीति करने नहीं, हम राजनीति बदलने आए हैं। ਬਦਲੀ ਹੋ ਗਈ।
ਇਹ ਸਲੋਗਨ ਸੀਗਾ ਇਹਨਾਂ ਦਾ ਜਦੋਂ ਪੰਜਾਬ ਚ ਐਂਟਰ ਹੋਏ ਆ। ਤੇ ਅੱਜ ਭਾਈ ਭਤੀਜਾਵਾਦ, ਪਰਿਵਾਰਵਾਦ, ਕਰਪਸ਼ਨ, ਅੱਜ ਲੋਕਾਂ ਦਾ ਲਵਾਰਸ ਹੋ ਕੇ ਕੰਧਾਂ 'ਤੇ ਵੱਜਦੇ ਫਿਰਨਾ ਆਪਣੇ ਕੰਮ ਕਰਾਉਣ ਵਾਸਤੇ, ਲੋਕ ਆਪਣੀ ਗਲਤੀ ਮਹਿਸੂਸ ਕਰ ਰਹੇ ਵੀ ਅਸੀਂ ਇਹਨਾਂ ਨੂੰ 92 ਸੀਟਾਂ ਦੇ ਕੇ ਵੱਡੀ ਗਲਤੀ ਕੀਤੀ। ਤਿੰਨਾਂ ਨੂੰ ਨਾ ਗਿਣੋ। ਬਾਈ ਇਲੈਕਸ਼ਨ ਕੋਈ ਇਲੈਕਸ਼ਨ ਨਹੀਂ ਹੁੰਦਾ, ਉਹ ਮੈਂਡੇਟ ਨਹੀਂ ਹੁੰਦਾ, ਉਹ ਸਰਕਾਰ ਬਨਾਮ ਦੂਜੀਆਂ ਪਾਰਟੀਆਂ ਹੁੰਦੀਆਂ ਤੇ ਉਹ ਹਮੇਸ਼ਾ ਸਰਕਾਰਾਂ ਉਹਦੇ 'ਚ ਬਾਈ ਹੁੱਕ ਐਂਡ ਕਰੁੱਕ ਜਿੱਤ ਕੇ ਲੈ ਜਾਂਦੀਆਂ। ਪਤਾ ਹੁਣ ਲੱਗਣਾ 21 ਤਰੀਕ ਨੂੰ। ਜਿਹੜੇ ਲੋਕ ਇਹ ਚਾਹੁੰਦੇ ਆ ਵੀ ਉਹ ਵਲੰਟੀਅਰ ਜਿਹਨਾਂ ਦੇ ਕੱਛੇ ਕੱਸ ਗਏ ਮਿਹਨਤ ਕਰਦਿਆਂ ਦੇ ਲਗਾਤਾਰ ਪਿਛਲੇ 2013 ਤੋਂ ਲੈ ਕੇ, ਮੈਂ ਇਸ ਗੱਲ ਦਾ ਗਵਾਹ ਆ, ਉਹਨਾਂ ਨੂੰ ਦਰਕਨਾਰ ਕਰਕੇ ਤੁਸੀਂ ਆਪਣੀਆਂ ਘਰਵਾਲੀਆਂ, ਆਪਣੇ ਪੁੱਤਾਂ ਤੇ ਆਪਣੇ ਭਰਾਵਾਂ ਨੂੰ ਟਿਕਟਾਂ ਦੇ ਦਿਓ, ਇਹ ਵੋਟਰ ਕਦੇ ਸਹਾਰਦਾ ਨਹੀਂ।
ਬੈਂਸ ਸਾਹਿਬ, ਜਦੋਂ ਐਮਪੀ ਦੇ ਇਲੈਕਸ਼ਨ ਜਿੱਤੇ ਸੀਗੇ, ਜਿਹੜੇ ਅੰਕੜੇ ਸਾਹਮਣੇ ਆਏ ਸੀਗੇ, ਜਿਹੜੇ ਸ਼ਹਿਰੀ ਹਲਕੇ ਸੀ ਉਹਨਾਂ ਵਿੱਚ ਬੀਜੇਪੀ ਦੀ ਵੋਟ ਸਭ ਤੋਂ ਜ਼ਿਆਦਾ ਸੀਗੀ, ਤਾਂ ਕੀ ਲੱਗਦਾ ਕਿ ਉਹ NagarNigam ਲੈਵਲ ਤੇ ਵੀ ਉਹ ਅਸਰ ਪਾਉਣਗੀਆਂ ਵੋਟਾਂ?
ਸੀਨ ਤੇ ਸਿਨੈਰੀਓ ਚੇਂਜ ਹੋ ਜਾਣਗੇ। ਮੈਂ ਫਿਰ ਰਿਪੀਟ ਕਰਦਾ ਕਿ ਅਸੀਂ ਬਹੁਤ ਵੱਡੇ ਫਰਕ ਦੇ ਨਾਲ, ਲੋਕਾਂ ਦੀ ਸਪੋਰਟ ਤੇ ਸਹਿਯੋਗ ਦੇ ਨਾਲ NagarNigam ਲੁਧਿਆਣਾ ਬਹੁਤ ਵੱਡੇ ਫਰਕ ਦੇ ਨਾਲ ਜਿੱਤ ਕੇ ਲੁਧਿਆਣਾ NagarNigam ਦੀ ਫਸੀਲ ਦੇ ਉੱਤੇ ਕਾਂਗਰਸ ਪਾਰਟੀ ਦਾ ਝੰਡਾ ਝੁਲਾਵਾਂਗੇ।
Done, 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 done.